ਕੱਲ੍ਹ ਪਰਸੋਂ ਮੈਂ ਨਾ ਕਿਹਾ ਵੀ ਮੈਨੂੰ ਭੇਜ ਦਿਓ ਭਾਈ, WhatsApp ਤੇ ਭੇਜ ਦਿਓ, ਤੇ ਇਹਨਾਂ ਨੇ ਮੈਨੂੰ ਮੈਨੂੰ ਡਿਊਟੀ ਲਾਤੀ, ਫਿਰ ਲੈ ਵੀ ਤੁਸੀਂ ਗਾਉਣਾ ਵੀ ਹੈ। ਤੇ ਉਹ ਗੀਤ ਮੈਂ ਗਾਉਣ ਦੀ ਕੋਸ਼ਿਸ਼ ਕਰਾਂਗਾ। ਗਲਤੀਆਂ ਹੋ ਗਈਆਂ ਤਾਂ ਭਾਈ ਮਾਫੀ ਪਹਿਲਾਂ ਮੰਗ ਲੈਂਦਾ ਮੈਂ। ਫਿਰਦੀ ਏ ਫੱਬੀ, ਫਿਰਦੀ ਏ ਫੱਬੀ, ਕਿਤੇ ਚੰਨ ਨਾ ਚੜਾ ਦੀਂ ਨਾ। ਫਿਰਦੀ ਏ ਫੱਬੀ, ਕਿਤੇ ਚੰਨ ਜਾ ਚੜਾ ਦੀਂ ਨਾ। ਆਸ਼ਿਕਾਂ ਦੇ ਵਿਹੜੇ, ਆਸ਼ਿਕਾਂ ਦੇ ਵਿਹੜੇ ਲਾਲਾ ਲਾਲਾ ਕਰਵਾ ਦੀਂ ਨਾ। ਫਿਰਦੀ ਏ ਫੱਬੀ, ਫਿਰਦੀ ਏ ਫੱਬੀ। ਆ ਬਿਨਾਂ ਤੀਲੀ ਬਾਲਣ ਦੇ, ਬਿਨਾਂ ਤੀਲੀ ਬਾਲਣ ਦੇ ਅੱਗ ਅੱਜ ਲੱਗ ਜੋ, ਹੁਸਨਾਂ ਦੇ ਘਰਾਂ ਦਾ ਕਿਰਾਇਆ ਕੋਈ ਦੱਬ ਜੂ। ਹਾਂ, ਬਿਨਾਂ ਤੀਲੀ ਬਾਲਣ ਦੇ ਅੱਗ ਅੱਜ ਲੱਗ ਜੋ, ਹੁਸਨਾਂ ਦੇ ਘਰਾਂ ਦਾ ਕਿਰਾਇਆ ਕੋਈ ਦੱਬ ਜੂ। ਤਿੱਖੜ ਦੁਪਹਿਰੇ, ਹਾਏ ਤਿੱਖੜ ਦੁਪਹਿਰੇ, ਕਿਤੇ ਮੌਰ ਪਨਵਾ ਦੀਂ ਨਾ। ਤਿੱਖੜ ਦੁਪਹਿਰੇ ਕਿਤੇ ਮੌਰ ਪਨਵਾ ਦੀਂ ਨਾ। ਆਸ਼ਿਕਾਂ ਦੇ ਵਿਹੜੇ ਲਾਲਾ ਲਾਲਾ ਕਰਵਾ ਦੀਂ ਨਾ। ਫਿਰਦੀ ਏ ਫੱਬੀ। ਸੋਹਣੇ ਰੰਗੇ ਵਾਲਾਂ ਨੇ ਸ਼ਦਾਈ ਕਿੰਨੇ ਕਰਨੇ, ਸੋਹਣੇ ਰੰਗੇ ਵਾਲਾਂ ਨੇ ਸ਼ਦਾਈ ਕਿੰਨੇ ਕਰਨੇ। ਖੇਤਾਂ ਵੱਲ ਜਾਈਂ ਨਾ ਨੀ ਬੋਲ ਪੈਣੇ ਡਰ ਨੇ, ਖੇਤਾਂ ਵੱਲ ਜਾਈਂ ਨਾ ਨੀ ਬੋਲ ਪੈਣੇ ਡਰ ਨੇ। ਸਰੋਂ ਦਿਆਂ ਫੁੱਲਾਂ ਤਾਈਂ, ਸਰੋਂ ਦਿਆਂ ਫੁੱਲਾਂ ਤਾਈਂ ਬਹੁਤਾ ਹੀ ਝੁਕਾਵੀਂ ਨਾ। ਸਰੋਂ ਦਿਆਂ ਫੁੱਲਾਂ ਤਾਈਂ ਬਹੁਤਾ ਹੀ ਝੁਕਾ ਦੀਂ ਨਾ। ਆਸ਼ਿਕਾਂ ਦੇ ਵਿਹੜੇ, ਆਸ਼ਿਕਾਂ ਦੇ ਵਿਹੜੇ ਲਾਲਾ ਲਾਲਾ ਕਰਵਾ ਦੀਂ ਨਾ। ਫਿਰਦੀ ਏ ਫੱਬੀ, ਫਿਰਦੀ ਏ ਫੱਬੀ। ਹਾਂ, ਸਾਧਾਂ ਦੀਆਂ ਧੂਣੀਆਂ ਤੋਂ ਪਾਸਾ ਵੱਟ ਲੰਘ ਜੀਂ, ਰੋਗੀਆਂ ਦੇ ਘਰਾਂ ਮੂਹਰੇ ਬਿਨਾਂ ਖੰਘੋਂ ਖੰਘ ਜਾਈਂ।
ਹਾਂ, ਸਾਧਾਂ ਦੀਆਂ ਧੂਣੀਆਂ ਤੋਂ ਪਾਸਾ ਵੱਟ ਲੰਘ ਜਾਈਂ, ਰੋਗੀਆਂ ਦੇ ਦਰਾਂ ਮੂਹਰੇ ਬਿਨਾਂ ਖੰਘੋਂ ਖੰਘ ਜੀ। ਰੱਬ ਦੇ ਪਿਆਰਿਆਂ ਦਾ, ਰੱਬ ਦੇ ਪਿਆਰਿਆਂ ਦਾ, ਰੱਬ ਦੇ ਪਿਆਰਿਆਂ ਦਾ ਕੁੰਡਾ ਖੜਕਾ ਦੀਂ ਨਾ, ਆਸ਼ਿਕਾਂ ਦੇ ਵਿਹੜੇ, ਆਸ਼ਿਕਾਂ ਦੇ ਵਿਹੜੇ ਲਾਲਾ ਲਾਲਾ ਕਰਵਾ ਦੀਂ ਨਾ, ਫਿਰਦੀ ਏ ਫੱਬੀ, ਫਿਰਦੀ ਏ ਫੱਬੀ। ਹਾਂ, ਬੜਾ ਕੁਝ ਹੋਰ ਲਿਖਾਂ ਚਿੱਤ ਮੇਰਾ ਕਰਦਾ, ਬੜਾ ਕੁਝ ਹੋਰ ਲਿਖਾਂ ਚਿੱਤ ਮੇਰਾ ਕਰਦਾ, ਰੱਖਣਾ ਤਿਉਣੇ ਨੂੰ ਵੀ ਆਉਂਦਾ ਕੁੜੇ ਪਰਦਾ, ਰੱਖਣਾ ਤਿਉਣੇ ਨੂੰ ਵੀ ਆਉਂਦਾ ਕੁੜੇ ਪਰਦਾ। ਸ਼ਰਮਾਂ ਦੇ ਹੱਥੋਂ ਕਿਤੇ, ਸ਼ਰਮਾਂ ਦੇ ਹੱਥੋਂ ਕਿਤੇ ਪੱਲਾ ਛੜਵਾਵੀਂ ਨਾ, ਸ਼ਰਮਾਂ ਦੇ ਹੱਥੋਂ ਕਿਤੇ ਪੱਲਾ ਛੜਵਾ ਦੀਂ ਨਾ, ਆਸ਼ਿਕਾਂ ਦੇ ਵਿਹੜੇ, ਆਸ਼ਿਕਾਂ ਦੇ ਵਿਹੜੇ ਲਾਲਾ ਲਾਲਾ ਕਰਵਾ ਦੀਂ ਨਾ, ਫਿਰਦੀ ਏ ਫੱਬੀ ਕਿਤੇ ਚੰਦ ਜਾ ਚੜਾ ਦੀਂ ਨਾ, ਆਸ਼ਿਕਾਂ ਦੇ ਵਿਹੜੇ ਲਾਲਾ ਲਾਲਾ ਕਰਵਾ ਦੀਂ ਨਾ, ਲਾਲਾ ਲਾਲਾ ਕਰਵਾ ਦੀਂ ਨਾ।
ਫਿਰਦੀ ਹੈ ਫੱਬੀ ਕਿਤੇ ਚੰਨ ਨਾ ਚੜਾ। ਪਤਾ ਕੀ, ਇਹ ਸ਼ਰਾਰਤੀ ਵੀ ਨੇ, ਫਿਰ ਡਰਦੇ ਵੀ ਹੈ ਨਾ, ਡਰਦੇ ਵੀ ਹੈ ਨਾ। ਪਹਿਲਾਂ ਕਹਿੰਦੇ ਆਸ਼ਕਾਂ ਦੇ ਵਿਹੜੇ ਕਿਤੇ ਲਾ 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 ਕਰਵਾਈ ਨੇ, ਫਿਰ ਕਹਿੰਦੇ ਨੇ ਤਿੱਖੜ ਦੁਪਹਿਰੇ ਕਿਤੇ ਮੋਰ ਭੰਨਵਾ ਦੀ ਨਾ। ਉਹ ਵੀ ਡਰ ਲੱਗਦਾ ਕਿਤੇ ਮੋਰ ਨਾ ਭੰਨੇ ਜਾਣ। ਸ਼ਰਾਰਤ ਵੀ ਬਹੁਤ ਹੈ, ਫਿਰ ਪਰਦਾ ਵੀ ਪਾ ਲੈਂਦੇ ਆ। ਦੇਖੋ ਬਾਅਦ ਚ ਨਾ ਰੱਖਣਾ ਤਿਉਣਿਆਂ ਨੂੰ ਵੀ ਆਉਂਦਾ ਕੁੜੇ ਪਰਦਾ, ਪਰਦਾ ਵੀ ਆਉਂਦਾ, ਸਾਰਾ ਕੁਛ ਹੈ, ਚਲਾਕ ਵੀ ਹੈ, ਸ਼ਰਾਰਤੀ ਵੀ ਹੈ, ਡਰਦੇ ਵੀ ਹੈ। ਬਹੁਤ ਵਧੀਆ। ਤੇ
ਹਾਂਜੀ ਤਿਉਣਾ ਸਾਹਿਬ, ਲੱਪ ਕੁ ਹਾਸੇ ਗਿੱਠ ਕੁ ਰੋਸੇ, ਮਿੱਠੇ ਮਿੱਠੇ ਕੋਸੇ ਕੋਸੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਸਾਰੇ ਪਰਿਵਾਰ ਨੂੰ। ਤੇ ਇਹ ਤਿਉਣਾ ਸਾਹਿਬ ਨੇ ਜਿਹੜੇ, ਇਹ ਮੇਰੇ ਛੋਟੇ ਵੀਰ, ਸਾਡੇ ਕਾਫੀ ਆਪਸ ਦੇ ਵਿੱਚ ਮਿਲਦੇ ਨੇ, ਜਿਹਨੂੰ ਕਹਿੰਦੇ ਨੇ ਕੁਛ ਜੋ ਵੀ ਸਮਝਿਆ ਜਾਂਦਾ, ਤੇ ਵਿਚਾਰ ਵੀ ਸਮਝ। ਅਸੀਂ ਇੱਕੋ ਇਲਾਕੇ ਦੇ ਹਾਂ, ਇੱਕੋ ਸਾਡਾ ਨਾਂ ਹੈ ਦਰਸ਼ਨ, ਨਾਮਰਾਸੀ ਵੀ ਹਾਂ ਅਸੀਂ। ਤੇ ਸਾਡਾ ਜਿਹੜਾ ਅਸੀਂ ਦੁਨੀਆ 'ਤੇ ਆਏ ਉਹ ਵੀ ਇੱਕੋ ਮਹੀਨੇ 'ਚ ਆਏ ਸੀਗੇ। ਤੇ ਇਸ ਤੋਂ ਇਲਾਵਾ ਸਾਡੇ ਬੱਚੇ ਇਹਨਾਂ ਦੇ ਵੀ ਬਾਹਰ ਦੋਨੇ ਨੇ, ਸਾਡੇ ਬੱਚੇ ਬਾਹਰ ਦੋਨੇ ਨੇ, ਇਸ ਤਰ੍ਹਾਂ ਅਸੀਂ ਘੁੰਮਦੇ ਰਹਿੰਦੇ ਹਾਂ।
ਇਸ ਕਰਕੇ ਅਸੀਂ ਕਾਫੀ ਆਪਸ ਦੇ ਵਿੱਚ ਇੱਕ ਦੂਜੇ ਸਾਡਾ ਸੁਭਾਅ ਹੈ। ਅਤੇ ਮੈਂ ਇਹਨਾਂ ਦੇ ਐਜ ਏ ਇਨਸਾਨ ਇਨਸਾਨ ਦੇ ਤੌਰ 'ਤੇ ਬਹੁਤ ਮਿੱਠੇ ਪਿਆਰੇ ਮਿੱਠ ਬੋਲੜੇ, ਜਿਸ ਤਰ੍ਹਾਂ ਮੈਡਮ ਨੇ ਕਿਹਾ ਸ਼ਰਾਰਤੀ ਤਾਂ ਬਹੁਤ ਹੈਗੇ ਨੇ, ਸਾਨੂੰ ਹਮੇਸ਼ਾ ਕੁਛ ਨਾ ਕੁਛ ਚੋਭਾ ਮਾਰਦੇ ਰਹਿੰਦੇ ਨੇ। ਇਹ ਕਿਤਾਬ ਵੀ ਜੋ ਹੈ ਮੈਂ ਹੁਣੀ ਦੇਖੀ ਹੈ, ਹੁਣੀ ਫੜਾਈ ਹੈ ਮੈਂ ਤਾਂ ਇੱਥੇ ਹੀ ਜਦੋਂ ਲੋਕ ਅਰਪਣ ਹੋਈ ਹੈ ਉਹਦੀ ਮੈਂ ਫੜੀ ਹੈ ਕਿਤਾਬ। ਇਹਦੇ ਬਾਰੇ ਮੈਂ ਬਹੁਤਾ ਨਹੀਂ ਕੁਛ ਕਹਿ ਸਕਦਾ, ਪਰ ਇਹਦਾ ਜੋ ਟਾਈਟਲ ਹੈ ਸੱਚਮੁੱਚ ਬਹੁਤ ਹੀ ਵਧੀਆ ਔਰ ਨਵਾਂ ਟਾਈਟਲ ਹੈ, ਲੱਪ ਕੁ ਹਾਸੇ ਗਿੱਠ ਕੁ ਰੋਸੇ। ਇਸ ਤੋਂ ਇਲਾਵਾ ਇਹਨਾਂ ਨੇ ਇਸ ਦੇ ਵਿੱਚ ਹਰੇਕ ਤਰ੍ਹਾਂ ਦੇ ਵਿਚਾਰ ਆਪਣੇ ਪੇਸ਼ ਕੀਤੇ ਨੇ, ਜੋ ਸਾਡੀਆਂ ਸਮਾਜਿਕ ਸਮੱਸਿਆਵਾਂ ਨੇ ਉਹ ਵੀ ਨੇ, ਜੋ ਸਾਡੇ ਪੰਜਾਬੀ ਬੋਲੀ ਬਾਰੇ ਹੈ ਜਾਂ ਅਲੰਕਾਰ ਸ਼ਬਦਾਵਲੀ ਇਹਨਾਂ ਦੀ ਬਹੁਤ ਅੱਛੀ ਹੈ। ਇਹਨਾਂ ਨੇ ਜਿਹੜੀ ਸਭ ਤੋਂ ਵਧੀਆ ਗੱਲ ਲੱਗੀ, ਇਹ ਕਹਿੰਦੇ ਨੇ ਵੀ ਥੋੜ੍ਹਾ ਜਿਹਾ ਸ਼ਰਾਰਤੀ ਵੀ ਨੇ ਅਤੇ ਡਰਦੇ ਵੀ ਨੇ। ਇਹਨਾਂ ਨੇ ਡਰਨ ਕਰਕੇ ਮੇਰੀ ਛੋਟੀ ਭੈਣ ਦਾ ਨਾਮ ਵੀ ਇਹਦੇ ਵਿੱਚ ਸਭ ਤੋਂ ਪਹਿਲਾਂ ਲਿਖਤਾ, ਵੀ ਸਮਰਪਣ ਉਹਨਾਂ ਨੂੰ ਕਰਤਾ ਵੀ ਤਾਂ ਕਿ ਤਾਂ ਕਿ ਘਰ ਦੇ ਵਿੱਚ ਇਸ ਤਰ੍ਹਾਂ ਸਾਡਾ ਹੋ ਰਹੇ। ਬਹੁਤ ਅੱਛੀ ਕਿਤਾਬ ਲੱਗੀ ਮੈਨੂੰ, ਜਿਹਦੇ ਵਿੱਚ ਇਹਨਾਂ ਨੇ ਪਹਿਲੇ ਜੋ ਲਿਖਿਆ ਹੈ, ਰੁੱਸੇ ਰੁੱਸੇ ਸ਼ਬਦਾਂ ਕੋਲੋਂ ਜਾਂ ਬੋਲ ਉਧਾਰੇ ਮੰਗੇ ਨਹੀਂ, ਤਾਂ ਕਵਿਤਾ ਲੇਖ ਕਹਾਣੀ ਅੜੀਓ ਡਾਢੇ ਮੈਥੋਂ ਸੰਗੇ ਨਹੀਂ। ਇਹਦੇ ਵਿੱਚ ਅੱਗੇ ਇਹਨਾਂ ਨੇ ਦੇਸ਼ ਦੇ ਜੋ ਅੱਜ ਕੱਲ੍ਹ ਹਾਲਾਤ ਨੇ, ਦੇਸ਼ ਮੇਰੇ ਦੇ ਮੋਹਤਬਾਂ ਨੇ ਹੱਥ ਕੁਝ ਐਸੇ ਰੰਗੇ ਨਹੀਂ, ਲੱਖ ਇੱਜ਼ਤਾਂ ਦੇ ਕੱਪੜ ਪਹਿ ਕੱਪੜੇ ਪਹਿਨੇ ਫਿਰ ਵੀ ਦਿਸਦੇ ਨੰਗੇ ਨਹੀਂ। ਕਿੰਨੇ ਅਲੰਕਾਰ ਦੇ ਵਿੱਚ ਗੱਲ ਕੀਤੀ ਹੈ। ਬਾਕੀ ਇਹਨਾਂ ਨੂੰ ਪਿੰਡਾਂ ਦਾ ਹੇਰਵਾ, ਆਪਣੇ ਪਿੰਡੋਂ ਆਏ ਨੇ, ਉਹ ਹੇਰਵਾ ਉਹ ਇਹ ਰਹਿ ਇੱਥੇ ਰਹਿੰਦੇ ਅਤੇ ਇਹ ਬਸ ਪਿੰਡ ਦੇ ਵਿੱਚ ਇਹਨਾਂ ਦਾ ਮਨ ਉੱਥੇ ਹੀ ਰਹਿੰਦਾ। ਹੋ ਗਿਆ ਉਦਾਸ ਪਿੰਡ ਹੋ ਗਿਆ ਉਦਾਸ ਨਹੀਂ, ਕਿਸੇ ਅਣਹੋਣੀ ਜਿਵੇਂ ਖਿੱਚ ਲਏ ਸਵਾਸ ਨਹੀਂ। ਇਸ ਤਰੀਕੇ ਦਾ ਇਹਨਾਂ ਨੇ ਇਹਦੇ ਵਿੱਚ ਬਹੁਤ ਸੋਹਣੇ ਆਪਣੇ, ਮੈਂ ਗਾ ਕੇ ਤਾਂ ਨਹੀਂ ਸਕ ਦੱਸ ਸਕਦਾ ਕਿਉਂਕਿ ਇਹਨਾਂ ਤਾਂ ਗੀਤਕਾਰ ਨੇ, ਅਤੇ ਇਹਨਾਂ ਨੇ ਜੋ ਸਾਡੇ ਲੁੱਟ ਖਸੁੱਟ ਹੋ ਰਹੀ ਹੈ ਉਹਦੇ ਬਾਰੇ ਬੜਾ ਵਧੀਆ ਲਿਖਿਆ। ਬੜਾ ਲੁੱਟਿਆ ਹੈ ਹੋਰ ਲੁੱਟ ਲੈਣਾ, ਰੱਬਾ ਓਏ ਤੇਰਾ ਨਾਂ ਵੇਚ ਕੇ, ਵਿਹਲੇ ਰਹਿ ਕੇ ਕਾਰਾਂ ਦੇ ਵਿੱਚ ਬਹਿਣਾ, ਰੱਬਾ ਓਏ ਤੇਰਾ ਨਾਂ ਵੇਚ ਕੇ। ਇਸ ਤਰ੍ਹਾਂ ਇਹਨਾਂ ਦੇ ਜੋ ਗੀਤ ਨੇ ਉਹ ਸਾਨੂੰ ਹਰੇਕ ਤਰ੍ਹਾਂ ਦੀ ਵੰਨਗੀ ਦਰਸਾਉਂਦੇ ਨੇ। ਰੁੱਖਾਂ ਬਾਰੇ ਇਹਨਾਂ ਨੇ ਰੁੱਖਾਂ ਤੋਂ ਕੀ ਮਿਲਦਾ ਅੱਜ, ਇਸ ਨੂੰ ਇਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਪੇਸ਼ ਕੀਤਾ। ਰੁੱਖਾਂ ਤੋਂ ਅੱਜ ਮਿਲਣ ਸੁਨੇਹੇ ਫਾਹੇ ਲੱਗਿਆਂ ਦੇ, ਰੁੱਖਾਂ ਤੋਂ ਅੱਜ ਮਿਲਣ ਸੁਨੇਹੇ ਫਾਹੇ ਲੱਗਿਆਂ ਦੇ, ਮਜ਼ਦੂਰ ਕਿਸਾਨੀ ਹੋਈ ਬਰਾਬਰ ਪਾਟੇ ਝੱਗਿਆਂ ਦੇ। ਮਤਲਬ ਕਿਸਾਨਾਂ ਮਜ਼ਦੂਰਾਂ ਬਾਰੇ ਇਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਨੇ।
ਤੇ ਇਹਨਾਂ ਨੇ ਪਤਾ ਨਹੀਂ ਚਾਹਤ ਦੇ ਦੀਪ ਕਿਹਦੇ ਵਾਸਤੇ ਜਗਾਏ ਨੇ, ਉਹ ਵੀ ਮੈਂ ਥੋੜ੍ਹਾ ਜਿਹਾ ਦੇਖ ਰਿਹਾ ਸੀ। ਤੂੰ ਚਾਹਤ ਦੇ ਦੀਪ, ਤੂੰ ਚਾਹਤ ਦੇ ਦੀਪਕ ਬੁਝਾਏ ਨਾ ਹੁੰਦੇ, ਤਾਂ ਨੈਣ ਮੇਰੇ ਵੀ ਮੇਰੇ ਤਿਹਾਏ ਨਾ ਹੁੰਦੇ। ਬਹੁਤ ਅੱਛਾ। ਇਸ ਤਰ੍ਹਾਂ ਇਹਨਾਂ ਨੇ ਜੋ ਆਪਣਾ, ਕਿਉਂਕਿ ਕੈਨੇਡਾ ਜਾਂਦੇ ਰਹਿੰਦੇ ਨੇ ਇਹ, ਕੈਨੇਡਾ ਦਾ ਜਿੱਥੇ ਇਹਨਾਂ ਨੂੰ ਆਪਣੇ ਬੱਚਿਆਂ ਕੋਲ ਜਾਣ ਦਾ ਚਾਅ ਹੈ, ਉੱਥੇ ਥੋੜ੍ਹਾ ਜਿਹਾ ਹੇਰਵਾ ਵੀ ਇਹਨਾਂ ਦੇ ਮਨ ਵਿੱਚ ਆਇਆ। ਖੋਹ ਲਈ ਕੈਨੇਡਾ ਨੇ ਸਾਡੇ ਹੱਥੋਂ ਕੋਹੀਨੂਰ ਪੰਜਾਬੀ, ਸੋਨੇ ਦੀਆਂ ਬੱਤਖਾਂ ਨੇ ਮਾਰੀ ਪਾਣੀ ਵਿੱਚ ਮੁਰਗਾਬੀ। ਮਤਲਬ ਕਿਸ ਤਰ੍ਹਾਂ ਇਹਨਾਂ ਨੇ ਅਲੰਕਾਰ ਦੇ ਤੌਰ 'ਤੇ ਪੇਸ਼ ਕੀਤਾ। ਸੋ ਮੈਂ ਇਹਨਾਂ ਨੂੰ ਬਹੁਤਾ ਕੁਛ ਨਾ ਕਹਿੰਦਾ, ਇੰਨੇ ਹੀ ਆ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਅਤੇ ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੀ ਇਹ ਇਸ ਤੋਂ ਵਧੀਆ ਤਰੀਕੇ ਦੇ ਨਾਲ ਆਪਣੇ ਕਵਿਤਾਵਾਂ, ਗੀਤ ਸਾਨੂੰ ਆਪਣੀ ਮਿੱਠੀ ਆਵਾਜ਼ ਸੁਣਾਉਂਦੇ ਰਹਿਣਗੇ ਅਤੇ ਇਸ ਤਰ੍ਹਾਂ ਹੀ ਸਾਨੂੰ ਅਗਲੀ ਕਿਤਾਬ ਛੇਤੀ ਸਾਨੂੰ ਹੋਰ ਦਰਸ਼ਨ ਦੇਣਗੇ। ਓਕੇ ਦਰਸ਼ਨ ਜੀ, thank you so much.
ਬਹੁਤ ਵਧੀਆ, ਸਾਰੀ ਕਿਤਾਬ ਦਾ ਸਰਵੇਖਣ ਵੀ ਕਰਤਾ ਨਾਲ ਨਾਲ ਤੇ ਕਈ ਭੇਦ ਦੀਆਂ ਗੱਲਾਂ ਵੀ ਦੱਸਤੀਆਂ ਤੇ ਬਹੁਤ ਵਧੀਆ ਲੱਗਿਆ। ਤੇ ਹੁਣ ਭਰਪੂਰ ਸਿੰਘ ਜੀ ਨੂੰ ਬੇਨਤੀ ਕਰੂੰਗੀ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਥੀਓ, ਸਭ ਨੂੰ ਬਹੁਤ ਬਹੁਤ ਆਦਰ, ਬਹੁਤ ਬਹੁਤ ਸਤਿਕਾਰ। ਸੋ ਇਹ ਪੁਸਤਕ ਬਹੁਤ ਵਧੀਆ ਹੋਏਗੀ, ਇਸ ਗੱਲ ਦਾ ਸਬੂਤ ਆ ਆਏ ਹੋਏ ਵਿਦਵਾਨ ਸ਼ਾਇਰ ਦੱਸਦੇ ਨੇ ਕਿ ਕਿਤਾਬ ਬਹੁਤ ਵਧੀਆ। ਸੁਬਾਹ ਮਿਲੀ ਹੈ, ਸੁਬਾਹ ਕੀ ਹੁਣੇ ਮਿਲੀ ਹੈ ਕਿਤਾਬ, ਇਹਦੇ ਵਿੱਚੋਂ ਇੱਕ, ਹਾਂ ਤੇ ਹਾਂਜੀ ਹਾਂਜੀ ਮੰਗ ਕੇ ਲਈ ਹੈ। ਇਹ ਗੀਤ ਦਰਸ਼ਨ ਤਿਉਣਾ ਜੀ ਦੇ ਕਿਤਾਬ ਵਿੱਚੋਂ। ਬਹੁਤ ਬਹੁਤ ਮੁਬਾਰਕਾਂ ਸਰ ਤੁਹਾਨੂੰ ਜੀ। ਚੱਲ ਜਿੰਦੇ ਮੇਰੀਏ ਨੀ ਮਿਹਨਤਾਂ ਦੇ ਘਰ ਵਿੱਚ, ਚੱਲ ਜਿੰਦੇ ਮੇਰੀਏ ਨੀ ਮਿਹਨਤਾਂ ਦੇ ਘਰ ਵਿੱਚ, ਦੁੱਖੜੇ ਤਾਂ ਲਈਏ ਨੀ ਵੰਡਾ, ਦੁੱਖੜੇ ਤਾਂ ਲਈਏ ਨੀ ਵੰਡਾ। ਠਾਰੇ ਠਾਰੇ ਪਿੰਡਿਆਂ ਨੂੰ ਸੇਕ ਦੇ ਮੁਹੱਬਤਾਂ ਦਾ, ਠਾਰੇ ਠਾਰੇ ਪਿੰਡਿਆਂ ਨੂੰ ਸੇਕ ਦੇ ਮੁਹੱਬਤਾਂ ਦਾ, ਆਪਣੇ ਤਾਂ ਲਈਏ ਨੀ ਬਣਾ, ਆਪਣੇ ਤਾਂ ਲਈਏ ਨੀ ਬਣਾ। ਜਿੰਦੇ ਮੇਰੀਏ ਗੀਤ ਕੋਈ ਮੁਹੱਬਤਾਂ ਦਾ ਗਾ। ਪੈਰਾਂ 'ਚ ਵਿਆਹੀਆਂ ਜਿਹਦੇ ਵਾਲਾਂ ਵਿੱਚ ਮਿੱਟੜੀ ਨੇ, ਪੈਰਾਂ 'ਚ ਵਿਆਹੀਆਂ ਜਿਹਦੇ ਵਾਲਾਂ ਵਿੱਚ ਮਿੱਟੜੀ ਨੇ, ਪੱਕਾ ਕਰ ਲਿਆ ਏ ਬਣਾ, ਪੱਕਾ ਕਰ ਲਿਆ ਏ ਬਣਾ। ਡਿੱਕ ਡੋਲੇ ਖਾਂਦੇ ਉਹਦੇ ਪਿੰਜਰ ਨੂੰ ਬਾਹੋਂ ਫੜ, ਹਾਸਿਆਂ ਦਾ ਦਈਏ ਕੋਈ ਸਾਹ, ਹਾਸਿਆਂ ਦਾ ਦਈਏ ਕੋਈ ਸਾਹ। ਜਿੰਦੇ ਮੇਰੀਏ ਗੀਤ ਕੋਈ ਮੁਹੱਬਤਾਂ ਦਾ ਗਾ। ਜਿਹਦੇ ਘਰੇ ਕਦੇ ਨਹੀਂ ਸੁਨੇਹਾ ਆਇਆ ਰੌਣਕਾਂ ਦਾ, ਜਿਹਦੇ ਘਰ ਕਦੇ ਨਹੀਂ ਸੁਨੇਹਾ ਆਇਆ ਰੌਣਕਾਂ ਦਾ, ਆਉਂਦੀ ਪੀੜ ਦੱਸੇ ਨਾ ਵਜਾ, ਆਉਂਦੀ ਪੀੜ ਦੱਸੇ ਨਾ ਵਜਾ। ਮਣਾ ਮੂੰਹੀ ਭਾਰ ਨੀ ਧਵਾਂਕੇ ਹੋਏ ਚਿਹਰਿਆਂ ਤੋਂ, ਮਾਰ ਮਾਰ ਫੂਕਾਂ ਦਈਏ ਲਾ, ਮਾਰ ਮਾਰ ਫੂਕਾਂ ਦਈਏ ਲਾ। ਜਿੰਦੇ ਮੇਰੀਏ ਗੀਤ ਕੋਈ ਮੁਹੱਬਤਾਂ ਦਾ ਗਾ। ਲੇਖਾਂ ਦੇ ਸਿਪਾਹੀ ਕੋਲ ਥੱਬਾ ਨੀ ਸ਼ਿਕਾਇਤਾਂ ਵਾਲਾ, ਧਰੀਏ ਤਾਂ ਮੂਹਰੇ ਨੀ ਲਜਾ। ਥੋੜਾਂ ਵਾਲੀ ਪੋਟਲੀ ਨੂੰ ਸਾਡੀ ਦੇਰੀ ਸੁੱਟ ਕੇ ਤੂੰ ਖੜੇ ਵੇ ਸ਼ਰੀਕਾਂ ਵੱਲ ਜਾ। ਜਿੰਦੇ ਮੇਰੀਏ ਗੀਤ ਕੋਈ ਮੁਹੱਬਤਾਂ ਦਾ ਗਾ। ਟਿਪ ਟਿਪ ਚੋਂਦੀ ਹੋਈ ਨੈਣਾਂ ਵਾਲੀ ਝੁਗੜੀ ਦੇ ਚਾਵਾਂ ਦੀ ਸਲਾਈ ਦਈਏ ਪਾ। ਟਿਪ ਟਿਪ ਚੋਂਦੀ ਹੋਈ ਨੈਣਾਂ ਵਾਲੀ ਝੁਗੜੀ ਦੇ ਚਾਵਾਂ ਦੀ ਸਲਾਈ ਦਈਏ ਪਾ। ਕਰਮਾਂ ਦੇ ਸਫਿਆਂ ਤੇ ਕੋਨਾ ਕੋਰਾ ਛੱਡੀਏ ਨਾ, ਕਿਉਂ ਨਾ ਫਿਰ ਲੰਘੂ ਕਿਹੜੇ ਰਾਹ। ਜਿੰਦੇ ਮੇਰੀਏ ਗੀਤ ਕੋਈ ਮੁਹੱਬਤਾਂ ਦਾ ਗਾ, ਜਿੰਦੇ ਮੇਰੀਏ ਗੀਤ ਕੋਈ ਮੁਹੱਬਤਾਂ ਦਾ ਗਾ।
ਵਾਹ, ਬਹੁਤ ਅੱਛਾ, ਬਹੁਤ ਬਹੁਤ।
ਧੰਨਵਾਦ।